ਕਿ ਜਾ ਕੇ ਮੈਂ ਐਮਐਲਏ ਬਣ ਕੇ ਮੈਂ ਪੈਸੇ ਇਕੱਠੇ ਕਰਾਂ ਨਾ, ਪੈਸੇ ਤੇ ਮੈਂ ਫਿਲਮਾਂ 'ਚ ਮੈਂ ਬਿੱਗ ਬੌਸ ਦੇ ਵਿੱਚ ਜਾ ਰਿਹਾ ਮੈਂ ਭਾਜੀ, ਮੈਨੂੰ ਕੋਈ ਲੋੜ ਨਹੀਂ ਹੈਗੀ।
ਲੁਧਿਆਣਾ ਜ਼ਿਮਨੀ ਚੋਣ ਤੁਸੀਂ ਜਿੱਤ ਜਾਂਦੇ ਹੋ ਤਾਂ ਫਿਰ ਉਧਰੋਂ ਬਿੱਗ ਬੌਸ 'ਚ ਚਲੇ ਗਏ। ਇਹ ਤਾਂ ਲੁਧਿਆਣੇ ਦੇ ਵੈਸਟ ਦੇ ਲੋਕ ਤੁਹਾਨੂੰ ਮਿਸ, ਕਿਤੇ ਤੁਹਾਡੇ ਵੀ ਗੁੰਮਸ਼ੁਦਗੀ ਦੇ ਪੋਸਟਰ ਨਾ ਲੱਗ ਜਾਣ।
ਭਾਜੀ ਸੁਣੋ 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 ਮੇਰੀ ਗੱਲ, ਇਹ ਨਹੀਂ ਹੁੰਦਾ। ਮੈਂ ਇਹਨਾਂ ਦੇ ਲੋਕਾਂ ਨੂੰ ਇਦਾਂ ਦੀ ਚੀਜ਼ਾਂ ਦੇ ਕੇ ਜਾਊਂਗਾ। ਵੈਸਟ ਨੂੰ ਮੈਂ ਕਿਹਾ ਸੀ ਅਮਰੀਕਾ ਵਰਗਾ ਬਣਾ ਕੇ ਜਾਊਂਗਾ। ਜੇ ਅਮਰੀਕਾ ਵਰਗਾ ਨਾ ਬਣਾਇਆ, ਤੁਹਾਡੇ ਕੈਮਰੇ ਸਾਹਮਣੇ ਕਹਿੰਦਾ ਜੁੱਤੀਆਂ ਲਾ ਲਾ ਕੇ ਸਿਰ 'ਚ ਮਾਰਿਓ। ਇਹਨਾਂ ਨੂੰ ਕਿਉਂ ਭਲਾ ਵੈਸਟ ਦਾ ਸੀਵਰ ਸਾਫ਼ ਕਰਾ ਕੇ ਦਿਖਾ ਦਿਓ। ਸੀਵਰ ਦੀਆਂ ਲਾਈਟਾਂ ਡੰਮ ਡਿਮ, ਪਾਣੀ ਘੱਟ ਆਉਂਦਾ ਵਾ, ਉਹ ਟਰਾਂਸਫਾਰਮ ਸੜ ਸੜ ਜਾਂਦੇ ਆ। ਇਹ ਕਿਸੇ ਜਿਹੜਾ ਬਣੂਗਾ ਨਾ, ਉਹਨੂੰ ਕਹਿ ਕੇ ਦਿਖਾਇਓ ਵੀ ਇਹ ਕੰਮ ਕਰਕੇ ਦਿਖਾ ਦਿਓ। ਜੇ ਕਰਾ ਜੂਗਾ ਨਾ ਤੇ ਤੁਹਾਡੇ ਕੈਮਰੇ ਸਾਹਮਣੇ ਮੈਂ ਆਪਣਾ ਮੂੰਹ ਕਾਲਾ ਕਰਕੇ ਜਾਊਂਗਾ।
ਬੁੱਢੇ ਨਾਲੇ ਵਾਲਾ ਬਹੁਤ ਵੱਡਾ ਲੁਧਿਆਣਾ ਨਹੀਂ ਨਹੀਂ, ਇਹ ਫਿਰ Neetu Shatran Wala ਉਹਦੇ ਚ ਕੀ ਕਰੂਗਾ?
ਉਹ ਹੋਇਆ ਨਹੀਂਗਾ, ਕੈਂਸਰ ਨਾਲ ਲੋਕ ਮਰ ਰਹੇ ਆ। 15 ਦਿਨਾਂ, ਜੇ 15 ਦਿਨਾਂ ਦੇ ਵਿੱਚ ਜੇ ਮੈਂ ਬਣ ਗਿਆ ਨਾ, ਸਿਰਫ 15 ਦਿਨ ਦੀ ਡੇਟ ਮੰਗਦਾ, 15 ਦਿਨਾਂ ਤੁਹਾਨੂੰ ਡਿਸੀਜਨ ਦੇ ਦੂੰਗਾ ਹੋਊਗਾ ਕਿ ਨਹੀਂ ਹੋਊਗਾ।
ਸਾਫ਼ ਕਰਾਏਗਾ ਉਹਨੂੰ, ਸਾਫ਼, ਬਿਲਕੁਲ ਸਾਫ਼।
ਮੈਂ ਚੱਕਰਬਾਜ਼ੀ ਨਹੀਂ ਪਾਊਂਗਾ ਕਿ ਅੱਜ ਹੋ ਰਿਹਾ, ਕੱਲ ਹੋ ਰਿਹਾ, ਰੋਜ਼ ਆਹ ਕਰਾ ਰਿਹਾ, ਮੈਂ ਕਰਾ ਰਿਹਾ, ਆਹ ਕਰਾ ਰਿਹਾ, ਉਹ ਕਰਾ ਰਿਹਾ, ਐਦਾਂ ਨਹੀਂ।
ਲਾਰੇ ਵਾਲਾ ਕੰਮ ਨਹੀਂ ਹੈ।
ਕਿਸੇ ਦੇ ਮੋਢੇ ਬੰਦੂਕ ਰੱਖ ਕੇ ਨਹੀਂ ਚਲਾਊਂਗਾ। ਮੈਂ ਸਿੱਧਾ ਡਾਇਰੈਕਟ ਕਹੂੰਗਾ ਵੀ ਆਹ ਹੋਣਾ ਕਿ ਨਹੀਂ ਹੋਣਾ।